ਓਏ ਜੀਜੂ, ਪਹਿਲਾਂ ਮੈਨੂੰ ਦਿਖਾਓ ਤੁਸੀਂ ਲਿਫਾਫੇ 'ਚ ਕੀ ਲਿਆਏ ਹੋ। ਭਰਜਾਈ ਨੂੰ ਬਾਅਦ ਵਿੱਚ ਤੁਸੀਂ ਦਿਖਾਇਓ ਕੀ ਆ, ਪਹਿਲਾਂ ਮੈਨੂੰ ਦਿਖਾਓ। ਹਾਏ ਜੀਜੂ, ਇਹ ਤਾਂ ਪੈਸੇ ਨੇ। ਜੀਜੂ, ਕਿੱਥੋਂ ਲਿਆਏ ਹੋ ਪੈਸੇ? 2000 ਰੁਪਏ ਮੈਨੂੰ ਵੀ ਦੇ ਦਿਓ। ਨਾ ਮੇਰੇ ਸਾਲਿਆ, ਇਹ ਤਾਂ ਛੜਿਆਂ ਵਾਲੀ ਪੈਨਸ਼ਨ ਆ। ਬੈਂਕ 'ਚ ਮੈਂ ਦੱਸਿਆ ਮੈਂ ਛੜਾ, ਮੇਰਾ ਵਿਆਹ ਨਹੀਂ ਹੋਇਆ ਹੈਗਾ, ਤਾਂ ਕਰਕੇ ਉਹਨਾਂ ਨੇ ਮੈਨੂੰ ਪੈਨਸ਼ਨ ਲਾਈ ਹੋਈ ਆ 5000 ਰੁਪਏ। ਜੇ ਤੇਰੀ ਭੈਣ ਨੂੰ ਪਤਾ ਚੱਲ ਗਿਆ, ਉਹ ਤਾਂ ਮੈਨੂੰ ਮਾਰ ਦੂਗੀ ਵੀ ਤੂੰ ਬਾਹਰ ਛੜਾ ਬਣਿਆ ਫਿਰਦਾ। ਤੈਨੂੰ ਮੈਂ 2000 ਰੁਪਏ ਦੇ ਦੂੰਗਾ ਮੇਰੇ ਸਾਲਿਆ, ਤੂੰ ਰੌਲਾ ਨਾ ਪਾਈ ਭਾਈ ਬਣ ਕੇ। ਓਏ ਨਹੀਂ ਜੀਜੂ, ਹੁਣ ਤਾਂ ਮੈਂ ਦੀਦੀ ਨੂੰ ਦੱਸੂੰਗਾ ਵੀ ਤੁਸੀਂ ਛੜੇ ਵਾਲੀ ਪੈਨਸ਼ਨ ਲੈਂਦੇ ਹੋ, ਉਹ ਵੀ ਵਿਆਹ ਬਾਰੇ ਹੋ ਕੇ। ਨਾਲੇ ਦੱਸੂੰਗਾ ਬੈਂਕ ਵਾਲਿਆਂ ਨੂੰ, ਨਾਲੇ ਤੁਹਾਡਾ ਮੋਟਰਸਾਈਕਲ ਜਾ ਕੇ ਲੈ ਕੇ ਜਾਣਗੇ ਉਹ, ਨਾਲੇ ਤੁਹਾਨੂੰ ਸਿੰਮੋ ਦੀਦੀ ਗਾਲਾਂ ਕੱਢੂਗੀ, ਫੈਂਟੂਗੀ, ਦੇਖੀ ਚਲੋ ਸੀ। ਨਹੀਂ, ਤੁਸੀਂ ਮੈਨੂੰ 5 ਦਾ 5000 ਰੁਪਏ ਦੇ ਦਿਓ, ਫੇਰ ਨਹੀਂ ਮੈਂ ਦੱਸਦਾ ਜੀਜੂ। ਮੈਨੂੰ ਪਤਾ ਹੀ ਸੀ ਤੇਰਾ ਮੇਰੇ ਸਾਲਿਆ ਲਾਲਚੀਆ। ਬਸ ਤੂੰ 5000 ਰੁਪਇਆ ਲੈ ਕੇ ਮੇਰੇ ਨਾਲ ਰਿਸ਼ਤਾ ਨਾਤਾ ਤੋੜ ਦੇ ਮਜੀਠੀਏ। ਹਾਂ, ਤੂੰ ਤਾਂ ਮੇਰਾ ਸਾਲਾ ਨਹੀਂ ਹੈਗਾ, ਮੈਂ ਤੇਰਾ ਜੀਜਾ ਨਹੀਂ ਹੈਗਾ। ਭੈਣ ਦਾ ਵੀ ਲਾਲਚੀ, ਤੈਨੂੰ ਯਾਰ ਬਣਾਇਆ ਸੀ, ਤੂੰ ਤਾਂ ਗੱਦਾਰ ਨਿਕਲਿਆ। ਮੇਰੇ ਕੋਲ ਵੀ ਤਾਂ ਪੈਸੇ ਰਹਿਣ ਦੇ ਗੱਦਾਰਾ।